ਐਸ ਐਚ ਓ ਗੰਡਿਆ ਖੇੜੀ ਮੁਰਦਾਬਾਦ, ਐਸ ਐਚ ਓ ਗੰਡਿਆ ਖੇੜੀ ਮੁਰਦਾਬਾਦ, ਐਸ ਐਚ ਓ ਗੰਡਿਆ ਖੇੜੀ ਮੁਰਦਾਬਾਦ, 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 ਐਸ ਐਚ ਓ ਗੰਡਿਆ ਖੇੜੀ
ਸਵੇਰ ਦਾ ਦਸ ਵਜੇ ਦਾ ਬਿਠਾਇਆ ਹੋਇਆ, ਫੇਰ ਕਹਿੰਦੇ ਜੀ ਦੂਜੀ ਪਾਰਟੀ ਆਈ।
ਰੋਡ ਨਹੀਂ ਆਪਾਂ ਬਲੌਕ ਕਰ ਸਕਦੇ, ਮੈਂ ਵਾਰ-ਵਾਰ ਕਹਿ ਰਿਹਾ।
ਨਹੀਂ, ਅਸੀਂ ਆਪਣਾ ਡਿਫੈਂਡ ਤਾਂ ਕਰ ਸਕਦੇ
ਡਿਫੈਂਡ ਯਾਰ ਪਰਚਾ ਕਰ ਦੋ ਜੀ, ਰੋਡ ਬਲੌਕ ਕਰਕੇ
ਐਸਐਚਓ ਸਾਹਿਬ ਬੇਨਤੀ ਸੁਣੋ, ਸਾਡੇ ਸਾਰਿਆਂ ਦੇ ਪਰਚਾ ਕਰੋ।
ਸਾਰਾ ਤੇ ਰੋਡ ਰੋਡ ਬਲੌਕ ਕਰਕੇ ਵੀ ਆਪਾਂ
ਤੁਸੀਂ ਸਾਡੇ ਸਾਰਿਆਂ ਦੇ ਪਰਚਾ ਕਰੋ ਜੀ, ਸਾਡੇ ਸਾਰਿਆਂ ਦੇ ਪਰਚਾ ਕਰੋ। ਜੇ ਸਾਡੇ ਵਰਕਰ ਨੂੰ ਤੁਸੀਂ ਅੰਦਰ ਕਰਤਾ, ਸਾਨੂੰ ਵੀ ਅੰਦਰ ਕਰ ਦਿਓ।
ਪਰਚਾ ਕਰਦੇ ਵੀ ਰੋਡ ਬਲੌਕ।
ਜੇ ਐਮਐਲਏ ਖੁਸ਼ ਹੋ ਜਾਊਗਾ, ਆਮ ਆਦਮੀ ਪਾਰਟੀ ਦੇ ਲੋਕ ਖੁਸ਼ ਹੋ ਜਾਣਗੇ ਵੀ ਬੀਜੇਪੀ ਵਾਲਿਆਂ ਨੂੰ ਅੰਦਰ ਦੇਣਾ, ਤਾਂ ਸਾਨੂੰ ਅੰਦਰ ਦੇ ਦਿਓ।
ਜੇ ਦੂਜੀ ਧਿਰ ਨੂੰ ਬੁਲਾਓ ਜੀ, ਉਹ
ਨਹੀਂ ਯਾਰ, ਔਰਤਾਂ ਵਾਲਾ ਕੀ ਰੋਲਾ ਹੈ? ਹੋਰ ਪਿੰਡ ਚੋਂ ਸਾਡੀ ਆ ਜਾਏਗੀ ਨਾ, ਔਰ ਇਹ ਔਰਤ ਨਹੀਂ ਸਾਡੀ ਹੈ, ਉਹ ਚਲੀ ਗਈ, ਉਹਨੂੰ ਉਰੇ ਬਿਠਾਓ। ਸਵੇਰੇ ਲਿਆਵਾਂਗੇ। ਉਹਦਾ ਗਰੀਬ ਬ੍ਰਾਹਮਣ ਹੈ ਉਹ। ਇਹ ਗਊ ਹੱਤਿਆ ਲੱਗਣੀ ਹੈ ਐਸਐਚਓ ਸਾਹਿਬ, ਗਰੀਬ ਬ੍ਰਾਹਮਣ ਹੈ, ਉਹਦੀ ਮਾਂ ਮਰਨ ਨੂੰ ਪਈ ਹੈ।
ਨਾਲ ਦੋ ਬੰਦੇ ਆ, ਮੈਂ ਉਹਨਾਂ ਤੋਂ ਵੈਰੀਫਾਈ।
ਮੈਂ ਕਹਿੰਦਾ ਉਹਦੀ ਮਾਂ ਮਰਨ ਨੂੰ ਪਈ ਹੈ, ਜੇ ਕੁਝ ਵੀ ਹੋ ਗਿਆ ਪੁਲਿਸ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ।
ਇਸੀ ਕੇ ਬੰਦੇ ਹੋ, ਇਸੀ को
ਗਰੀਬ ਬ੍ਰਾਹਮਣ ਹੈ ਉਹ, ਗਰੀਬ ਬੰਦਾ ਉਹ, ਗਰੀਬ ਬੰਦੇ ਦੀ ਹੈਲ ਬੈਠਣੀ ਆਪਾਂ ਨੂੰ ਸਾਰਿਆਂ ਨੂੰ, ਜੇ ਆਪਾਂ ਧੱਕਾ ਕਰਾਂਗੇ ਕਿਸੇ ਨੂੰ। ਬਿਹੇਵੀਅਰ ਤੁਹਾਡਾ ਠੀਕ ਨਹੀਂ, ਸਾਡਾ ਸਾਡਾ ਬਿਹੇਵੀਅਰ ਤੁਹਾਡਾ ਠੀਕ ਨਹੀਂ। ਦੇਖੋ, ਅਸੀਂ ਸਵੇਰ ਤੋਂ ਤੁਹਾਨੂੰ ਰਿਕੁਐਸਟ ਕਰ ਰਹੇ ਹਾਂ ਵੀ ਸਾਡੇ ਬੰਦੇ ਨੂੰ ਛੱਡ ਦਿਓ, ਛੱਡ ਦਿਓ।
ਇਹ ਬਿਹੇਵੀਅਰ ਠੀਕ ਨਹੀਂ। ਅਸੀਂ ਚਲੋ ਕੋਸ਼ਿਸ਼ ਕੀਤੀ ਕਿ ਇਹਨਾਂ ਦਾ ਪੈਸ਼ਨ ਹੋ ਜੇ, ਨਹੀਂ ਹੋਇਆ, ਅਸੀਂ ਆਪਦਾ ਐਕਸ਼ਨ ਲੈ ਲਿਆ।
ਐਸਐਚਓ ਸਾਹਿਬ, ਜੇ ਤੁਸੀਂ ਉਹਨਾਂ ਨੂੰ ਦੂਜੀ ਪਾਰਟੀ ਨੂੰ ਫੋਨ ਕਰਦੇ ਨਾ, ਉਹਨਾਂ ਦੀ ਕੀ ਤਾਕਤ ਹੈ ਨਾ ਆਉਂਦੇ? ਤੁਸੀਂ ਬੁਲਾਇਆ ਹੀ ਨਹੀਂ ਸਾਡੇ ਬੰਦੇ ਨੂੰ। ਨੌ ਵਜੇ, ਸਾਢੇ ਨੌ ਵਜੇ ਤੋਂ ਦਸ ਵਜੇ ਦਾ ਬੁਲਾਇਆ ਹੋਇਆ ਤੁਸੀਂ, ਸ਼ਾਮ ਨੂੰ ਆ ਕੇ ਸੱਤ ਵਜੇ ਤੁਸੀਂ ਸੱਤ ਇਕਵੰਜਾ ਕਰਤੀ ਵੀ ਸੱਤ ਇਕਵੰਜਾ
ਦੂਜੀ ਧਿਰ ਆਊਗੀ ਤਾਂ ਹੀ ਪਤਾ ਲੱਗੂਗਾ ਵੀ ਕੀ ਮਾਮਲਾ।
ਆਏ ਨੇ, ਆਏ ਨੇ, ਨਿਬੜਿਆ। ਅਸੀਂ ਨਿਬੜਾਉਣ ਦੀ ਵੀ ਕੋਸ਼ਿਸ਼ ਕੀਤੀ, ਆਏ, ਅਸੀਂ ਆਮੋ ਸਾਹਮਣੇ ਵੀ ਕਰਕੇ ਨਿਬੜਾਉਣ।
ਪ੍ਰਵੀਨ ਕੀ ਮੰਮੀ ਨੂੰ
ਚਲੋ ਬੈਠੋ ਯਾਰ, ਬੁਲਾ ਲਓ ਕੰਪਲੇਂਟ ਦਵਾਓ, ਇਸकी ਮੰਮੀ ਨੂੰ ਬੁਲਾ ਕੇ ਕੰਪਲੇਂਟ ਦਵਾਓ। ਬੁਲਾਓ, ਉਮਰ ਸੱਤ ਇਕਵੰਜਾ ਹੋ ਗਿਆ, ਕਾਰਵਾਈ ਕਰੋ।
ਕੱਢ ਵੀਰੇ, ਕੱਢ, ਛੇਤੀ ਕਰ।
ਬਸ ਟਰੱਕ ਰੋਕ ਦੇ ਪਾਸੇ, ਬਸ ਟਰੱਕ ਰੋਕ ਲੈ ਪਾਸੇ।
ਕੋਈ ਨਹੀਂ, ਕੋਈ ਨਾ ਕਰੋ, ਉਰੀ ਖੜੇ ਸਾਰੇ।
ਘਬਰਾਓ ਨਾ, ਘਬਰਾਓ
ਮੇਰਾ ਪੁੱਤ ਅੰਦਰ ਕਰ।
ਕੋਈ ਨਹੀਂ, ਕੋਈ ਨਹੀਂ ਬੇਬੇ, ਕੋਈ ਨਹੀਂ।
ਕੋਈ ਨਹੀਂ, ਕੋਈ ਨਹੀਂ, ਚਿੰਤਾ ਨਾ
ਪਹਿਲਾਂ ਮੇਰਾ ਬੜਾ ਪੁੱਤ ਮਾਰ ਦਿਆ ਇਤਨੀ।
ਕੋਈ ਨਹੀਂ ਬੇਬੇ, ਕੋਈ ਨਹੀਂ।
ਕੋਈ ਨਹੀਂ, ਚਿੰਤਾ ਨਾ ਕਰੋ ਮਾਤਾ ਜੀ, ਸਾਰੇ ਅਸੀਂ ਤੁਹਾਡੇ ਨਾਲ ਆ, ਸਾਰੇ ਖੜੇ ਆ ਅਸੀਂ।
ਸਾਰੇ ਤੇਰੇ ਬੇਟੇ ਆ ਮਾਤਾ, ਤੂੰ ਘਬਰਾ ਕਿਉਂ ਰਹੀ ਹੈ? ਘਬਰਾ ਨਾ।
ਕੋਈ ਨਹੀਂ, ਚਿੰਤਾ ਨਾ ਕਰੋ।
ਇਹਨਾਂ ਨੇ ਸਾਡੇ ਤੇ ਹੀ ਹਮਲਾ ਕਰਕੇ ਜੀ ਕੱਲ ਆਪੀ
ਆਪੋ ਰਾਤ ਦੇ ਗਏ, ਆਪੋ ਮੇਰੇ ਪੁੱਤ ਕਾ ਮਾਰਿਆ।
ਇਹਨਾਂ ਨੇ ਇੱਜ਼ਤਾਂ ਨੂੰ ਹੱਥ ਪਾਇਆ ਜੀ। ਮੇਰਾ ਆਦਮੀ ਮੇਰੇ ਨਾਲ ਲੱਗਿਆ ਜੀ, ਆਦਮੀ ਨੂੰ ਝੂਠੇ ਕੇਸ ਚ
ਤੁਸੀਂ ਅੱਗੇ ਆ ਜਾਓ, ਅੱਗੇ ਆ ਜਾਓ, ਅੱਗੇ ਆ ਜਾਓ।
ਫਸਾ ਕੇ ਗਈ ਆ ਜੀ।
ਗਲੋਂ ਮਾਰਿਆ ਮੇਰੇ ਪੁੱਤ ਕਾ।
ਇਹਨਾਂ ਨੇ ਕੱਲੇ ਕੱਲੇ ਨੇ ਮੇਰੇ ਕੋਲ ਵੀਡੀਓ ਹੈਗੀ ਆ ਜੀ, ਜਿਹੜੇ ਜਿਹੜੇ ਮੁੰਡੇ ਆ ਜੀ।
ਕੋਈ ਗੱਲ ਨਹੀਂ ਭੈਣ ਜੀ, ਕੋਈ ਗੱਲ ਨਹੀਂ।
ਮੈਂ ਦਿਖਾਨੀ ਆ ਜੀ। ਜੀ ਮੇਰਾ ਆਦਮੀ ਮੇਰੇ ਨਾਲ ਕੀ ਗੱਲ, ਔਰਤ ਦੀ ਇੱਜ਼ਤ ਬਚਾਉਣ ਦਾ ਆਦਮੀ ਦਾ ਹੱਕ ਹੁੰਦਾ ਹੈ ਕਿ ਨਹੀਂ, ਐ ਦੱਸ ਦਿਓ ਮੈਨੂੰ।
ਉਹਨੇ ਤਾਂ ਕੁਛ ਨਹੀਂ।
ਜੇ ਇੱਜ਼ਤ ਬਚਾਈ ਹੈ ਤਾਂ ਉਹ ਮੈਨੂੰ ਜੀ ਧੱਕੇ ਦੇ ਇਹ ਰਿਪੋਰਟ ਦੇ ਕੇ ਗਏ ਗਲਤ, ਸਾਡੇ ਘਰ ਤੇ ਆ ਕੇ ਨਾਲੇ ਹਮਲਾ ਕਰਕੇ ਗਏ ਆ, ਨਾਲੇ ਮਾਰ ਗਏ।
ਗਲੋਂ ਮਾਰ ਖਾਏ।
ਡੈਡੀ ਇਹਨਾਂ ਨੇ ਮਰਵਾਤਾ ਸਾਡਾ, ਜ਼ਮੀਨ ਦਾ ਹੱਥ ਦਾ, ਸਾਨੂੰ ਜ਼ਮੀਨ ਨਹੀਂ ਦਿੰਦੇ ਹੈਗੇ।
ਤੂੰ ਘਬਰਾ ਰਿਹਾ, ਤੂੰ ਘਬਰਾ ਕਿਉਂ ਰਿਹਾ? ਤੂੰ ਹੱਦ ਹੋ ਗਈ ਤੇਰੀ।
ਬਸ ਪੁੱਤ।
ਨਾ ਨਾ ਨਾ, ਟੈਨਸ਼ਨ ਨਹੀਂ ਲੈਣੀ, ਉਰੇ ਖੜੇ ਤਾਂ ਹੈ ਸਾਰੇ ਤੇਰੇ ਖਿਆਲ ਨਾਲ।
ਨੂੰ ਬਚਾਉਣ ਦਾ ਕੋਈ ਨਾ ਔਰਤ ਨੂੰ ਬਚਾਉਣ ਦਾ ਹੱਕ ਨਹੀਂ ਹੈਗਾ।
ਘਬਰਾਣਾ ਨਹੀਂ ਹੈ, ਚੁੱਪ ਕਰ, ਕੋਈ ਇਹੋ ਜਿਹੀ ਗੱਲ ਨਹੀਂ। ਪਾਣੀ ਪਿਲਾ ਦਿਓ ਮਾਤਾ ਜੀ ਨੂੰ।
ਗਲਤ ਕੇਸ ਚ ਅੰਦਰ ਬਿਠਾ ਕੇ ਰੱਖਿਆ ਹੋਇਆ।
ਪਾਣੀ ਪਾਣੀ ਪੀ, ਪਾਣੀ ਸੁਣੋ, ਇੱਕ ਮਿੰਟ ਇੱਧਰ ਆਓ ਜੀ, ਇੱਧਰ ਆਓ ਮਾਤਾ ਜੀ।
ਮਾਤਾ ਨੂੰ ਪਾਣੀ ਪਿਲਾ ਕ੍ਰਿਸ਼।
ਆਣਾ ਜੀ, ਡਿਪਟੀ ਸਾਹਿਬ ਆ ਰਹੇ।
ਇਹ ਤਸਵੀਰਾਂ ਹਲਕਾ ਘਨੌਰ ਦੇ ਪਿੰਡ ਖੇੜੀ ਗੰਡਿਆ ਥਾਣੇ ਦੇ ਬਾਹਰ ਦੀਆਂ ਨੇ, ਜਿੱਥੇ ਮਾਹੌਲ ਅਜਿਹਾ ਬਣਿਆ ਕਿ ਸਭ ਹੈਰਾਨ ਰਹਿ ਗਏ। ਦਰਅਸਲ ਖੇੜੀ ਗੰਡਿਆ ਥਾਣੇ ਦੇ ਐਸਐਚਓ ਸਾਹਿਬ ਸਿੰਘ ਅਤੇ ਘਨੌਰ ਦੇ ਭਾਜਪਾ ਹਲਕਾ ਇੰਚਾਰਜ ਵਿਕਾਸ ਸ਼ਰਮਾ ਵੱਲੋਂ ਉਹਨਾਂ ਦੇ ਸਮਰਥਕ ਤੇ ਨਜਾਇਜ਼ ਮਾਮਲਾ ਦਰਜ ਕੀਤਾ ਗਿਆ ਹੈ। ਭਾਜਪਾ ਆਗੂ ਵੱਲੋਂ ਉਸ ਨੂੰ ਥਾਣੇ 'ਚ ਸਵੇਰ ਤੋਂ ਬਿਠਾ ਕੇ ਤੰਗ ਪਰੇਸ਼ਾਨ ਕਰਨ ਦੇ ਇਲਜ਼ਾਮ ਲਗਾਏ ਗਏ। ਐਨਾ ਹੀ ਨਹੀਂ, ਵਿਕਾਸ ਸ਼ਰਮਾ ਤੇ ਉਹਨਾਂ ਦੇ ਸੈਂਕੜੇ ਸਮਰਥਕਾਂ ਵੱਲੋਂ ਥਾਣੇ ਵਿੱਚ ਸੁਣਵਾਈ ਨਾ ਹੋਣ ਕਾਰਨ ਖੇੜੀ ਗੰਡਿਆਂ ਦੇ ਨਜ਼ਦੀਕ ਪਟਿਆਲਾ ਹਾਈਵੇ ਨੂੰ ਲਗਭਗ ਇੱਕ ਘੰਟੇ ਤੱਕ ਜਾਮ ਕਰ ਦਿੱਤਾ ਗਿਆ। ਹਲਕਾ ਘਨੌਰ ਦੇ ਵਿਧਾਇਕ ਗੁਰਲਾਲ ਸਿੰਘ ਅਤੇ ਥਾਣਾ ਖੇੜੀ ਗੰਡਿਆਂ ਦੇ ਐਸਐਚਓ ਸਾਹਿਬ ਸਿੰਘ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਵੀ ਕੀਤੀ ਗਈ। ਇਸ ਦੌਰਾਨ ਵਿਕਾਸ ਸ਼ਰਮਾ ਨੇ ਦੱਸਿਆ ਕਿ ਘਨੌਰ ਵਿੱਚ ਪੈਂਦੇ ਪਿੰਡ ਸਨੋਲੀਆ ਵਿੱਚ ਸਾਡੇ ਭਾਜਪਾ ਦੇ ਆਗੂ ਪ੍ਰਵੀਨ ਕੁਮਾਰ, ਜੋ ਕਿ ਬ੍ਰਾਹਮਣ ਸਭਾ ਪਟਿਆਲਾ ਜ਼ਿਲ੍ਹਾ ਪ੍ਰਧਾਨ ਵੀ ਨੇ, ਉਸ ਦੇ ਪਰਿਵਾਰ ਵਿੱਚ ਜ਼ਮੀਨੀ ਵਿਵਾਦ ਨੂੰ ਲੈ ਕੇ ਪਿਛਲੇ ਇੱਕ ਸਾਲ ਤੋਂ ਝਗੜਾ ਚੱਲ ਰਿਹਾ ਸੀ ਤੇ ਹੁਣ ਆਮ ਆਦਮੀ ਪਾਰਟੀ ਦੇ ਕੁਝ ਆਗੂਆਂ ਵੱਲੋਂ ਝੂਠੀ ਕੰਪਲੇਂਟ ਥਾਣਾ ਖੇੜੀ ਗੰਡਿਆਂ ਵਿੱਚ ਦੇ ਕੇ ਪ੍ਰਵੀਨ ਕੁਮਾਰ ਤੇ ਉਹਨਾਂ ਦੇ ਨਾਲ ਕੁੱਟਮਾਰ ਕੀਤੀ ਗਈ, ਜਿਸ ਨੂੰ ਲੈ ਕੇ ਥਾਣਾ ਖੇੜੀ ਗੰਡਿਆਂ ਦੇ ਐਸਐਚਓ ਸਾਹਿਬ ਸਿੰਘ ਨੇ ਰਾਜਨੀਤਿਕ ਦਬਾਅ ਦੇ ਥੱਲੇ ਕੰਮ ਕਰਦੇ ਹੋਏ ਪ੍ਰਵੀਨ ਕੁਮਾਰ ਨੂੰ ਸਵੇਰ ਤੋਂ ਹੀ ਥਾਣੇ ਦੇ ਵਿੱਚ ਨਜਾਇਜ਼ ਤੌਰ ਤੇ ਬਿਠਾ ਕੇ ਰੱਖਿਆ ਹੋਇਆ ਹੈ। ਉਹਨਾਂ ਨੇ ਅੱਗੇ ਦੱਸਿਆ ਕਿ ਵਿਧਾਇਕ ਗੁਰਲਾਲ ਸਿੰਘ ਦੇ ਕਹਿਣ ਤੇ ਪ੍ਰਵੀਨ ਕੁਮਾਰ ਤੇ ਨਜਾਇਜ਼ ਮਾਮਲਾ ਦਰਜ ਕਰ ਦਿੱਤਾ ਗਿਆ ਸੀ। ਉਹਨਾਂ ਅੱਗੇ ਐਸਐਚਓ ਸਾਹਿਬ ਸਿੰਘ ਤੇ ਆਰੋਪ ਲਗਾਉਂਦੇ ਹੋਏ ਕਿਹਾ ਕਿ ਐਸਐਚਓ ਸਾਹਿਬ ਸਿੰਘ ਨੇ ਪ੍ਰਵੀਨ ਕੁਮਾਰ ਨੂੰ ਸਾਰਾ ਦਿਨ ਥਾਣੇ 'ਚ ਬਿਠਾ ਕੇ ਸ਼ਾਮ ਤਕਰੀਬਨ ਸੱਤ ਵਜੇ ਦੇ ਕਰੀਬ ਸੱਤ ਸੌ ਇਕਵੰਜਾ ਦਾ ਮਾਮਲਾ ਦਰਜ ਕੀਤਾ ਤਾਂ ਕਿ ਉਸ ਦੀ ਜ਼ਮਾਨਤ ਨਾ ਹੋ ਸਕੇ ਅਤੇ ਉਹ ਸਾਰੀ ਰਾਤ ਥਾਣੇ ਵਿੱਚ ਹੀ ਪਰੇਸ਼ਾਨ ਹੋਵੇ। ਦੂਜੇ ਪਾਸੇ ਐਸਐਚਓ ਖੇੜੀ ਗੰਡਿਆ ਸਾਹਿਬ ਸਿੰਘ ਨੇ ਉਹਨਾਂ ਉੱਪਰ ਲਗਾਏ ਸਾਰੇ ਇਲਜ਼ਾਮਾਂ ਨੂੰ ਬੇਬੁਨਿਆਦ ਦੱਸਿਆ। ਆਓ ਤੁਸੀਂ ਆਪ ਹੀ ਦੇਖ ਲਓ ਐਸਐਚਓ ਸਾਹਿਬ ਸਿੰਘ ਪੱਤਰਕਾਰਾਂ ਦੀ ਗੱਲ ਦਾ ਜਵਾਬ ਕਿਸ ਤਰ੍ਹਾਂ ਦੇ ਰਹੇ ਹਨ।
ਅ, ਕੀ ਕਹਿਣਾ ਚਾਹੋਗੇ ਵਿਕਾਸ ਜੀ, ਇਹ ਜਿਹੜੀ ਅੱਜ ਸਾਰੀ ਗੱਲਬਾਤ ਹੋਈ ਹੈ?
ਅੱਜ ਪਿੰਡ ਸਨੋਲੀਆਂ ਤੋਂ ਸਾਡੇ ਕਾਰਜਕਰਤਾ ਪ੍ਰਵੀਨ ਕੁਮਾਰ ਜੀ, ਜੋ ਬ੍ਰਾਹਮਣ ਸਭਾ ਦੇ ਜ਼ਿਲ੍ਹੇ ਦੇ ਪ੍ਰਧਾਨ ਵੀ ਨੇ, ਉਹਨਾਂ ਦੀ ਪਿਛਲੇ ਇੱਕ ਸਾਲ ਪਹਿਲਾਂ ਪਰਿਵਾਰ 'ਚ ਆਪਣੇ ਕੋਈ ਆਪਸੀ ਪਰਿਵਾਰ 'ਚ ਕੋਈ ਜ਼ਮੀਨੀ ਵਿਵਾਦ ਨੂੰ ਲੈ ਕੇ ਕੋਈ ਇੱਕ ਸਾਲ ਪਹਿਲਾਂ ਕੋਈ ਝਗੜਾ ਸੀ, ਤੇ ਹੁਣ ਝੂਠੀ ਕੰਪਲੇਂਟ ਆਮ ਆਦਮੀ ਪਾਰਟੀ ਦੇ ਆਗੂਆਂ ਵੱਲੋਂ ਝੂਠੀ ਕੰਪਲੇਂਟ ਜੋ ਇੱਕ ਦਿੱਤੀ ਗਈ ਕਿ ਇਸ ਪ੍ਰਵੀਨ ਕੁਮਾਰ ਨੇ ਕਿ ਸਾਡੇ ਨਾਲ ਹੱਥੋਂ ਪਾਈ ਕੀਤੀ, ਸਾਡੇ ਨਾਲ ਮਾਰ ਕੁਟਾਈ ਕੀਤੀ। ਝੂਠੀ ਝੂਠੀ ਕੰਪਲੇਂਟ ਇੱਕ ਆਮ ਆਦਮੀ ਪਾਰਟੀ ਦੇ ਆਗੂਆਂ ਵੱਲੋਂ ਦਿੱਤੀ ਗਈ, ਤਾਂ ਉਹ ਝੂਠੀ ਕੰਪਲੇਂਟ ਦੇ ਆਧਾਰ ਤੇ ਪ੍ਰਵੀਨ ਕੁਮਾਰ ਨੂੰ ਸਵੇਰ ਦਾ ਉਰੇ ਬਿਠਾਇਆ ਹੋਇਆ। ਤੇ ਹੁਣ ਜੋ ਸਾਨੂੰ ਪਤਾ ਲੱਗਿਆ ਕਿ ਸੱਤ ਇਕਵੰਜਾ ਜੋ ਐਸ ਐਚ ਓ ਗੰਡਾਖੇੜੀ ਨੇ ਸਾਹਿਬ ਸਿੰਘ, ਉਹਨਾਂ ਨੇ ਸੱਤ ਇਕਵੰਜਾ ਸਾਡੇ ਵਰਕਰ ਤੇ ਕੀਤੀ ਹੈ। ਦੇਖੋ, ਨੰਬਰ ਇੱਕ ਤਾਂ ਸਾਡਾ ਵਰਕਰ ਇਦਾਂ ਦਾ ਹੈ ਨਹੀਂ ਕਿ ਕਿਸੇ ਨਾਲ ਮਾਰ ਕਟਾਈ ਕਰੇ, ਕਿਉਂਕਿ ਮੈਂ ਐਸ ਐਚ ਓ ਸਾਹਿਬ ਨੂੰ ਕਿਹਾ ਕਿ ਤੁਸੀਂ ਪਿੰਡ ਚੋਂ ਪਤਾ ਕਰੋ ਕਿ ਉਹਨੇ ਕਿਸੇ ਨਾਲ ਹੱਥੋਂ ਪਾਈ ਕੀਤੀ ਹੈ, ਕੋਈ ਤੁਹਾਡੇ ਕੋਲ ਸਬੂਤ ਹੈ ਵੀ ਇਹਨੇ ਕਿਸੇ ਦੇ ਥੱਪੜ ਮਾਰਿਆ। ਸਿਰਫ ਝੂਠ ਤੇ ਝੂਠ, ਝੂਠ ਦੇ ਆਧਾਰ ਤੇ ਸਰਕਾਰ ਦੇ ਪ੍ਰੈਸ਼ਰ ਤੇ, ਐਮਐਲਏ ਗੁਰਲਾਲ ਘਨੌਰ ਦੇ ਪ੍ਰੈਸ਼ਰ ਤੇ ਸਾਡੇ ਵਰਕਰਾਂ ਨੂੰ ਤੰਗ ਕੀਤਾ ਜਾ ਰਿਹਾ ਹੈ। ਤੇ ਸੱਤ ਇਕਵੰਜਾ ਸਵੇਰ ਦਾ ਬਿਠਾਇਆ ਹੋਇਆ, ਹੁਣ ਸੱਤ ਇਕਵੰਜਾ ਕੀਤੀ ਹੈ। ਉਹਨਾਂ ਦੀ ਮਨਸ਼ਾ ਹੈ ਕਿ ਅਸੀਂ ਰਾਤ ਪ੍ਰਵੀਨ ਕੁਮਾਰ ਦੀ ਰਾਤ ਥਾਣੇ 'ਚ ਲਵਾਈਏ, ਕੀ ਹੋ ਜਾਊਗਾ ਫਿਰ? ਪਰ ਇਦਾਂ ਦਾ ਧੱਕਾ, ਇਦਾਂ ਦਾ ਗੁੰਡਾ ਰਾਜ ਜੋ ਯੂਪੀ ਬਿਹਾਰ 'ਚ ਕਦੇ ਇਦਾਂ ਦੇ ਹਾਲਾਤ ਹੁੰਦੇ ਸੀ, ਅੱਜ ਉਹ ਪੰਜਾਬ ਦੇ ਵਿੱਚ ਹਾਲਾਤ ਬਣੇ ਹੋਏ ਆ। ਪੁਲਿਸ ਪ੍ਰਸ਼ਾਸਨ ਬਿਲਕੁਲ ਹੀ ਪ੍ਰੈਸ਼ਰ ਦੇ ਵਿੱਚ ਕੰਮ ਕਰ ਰਹੀ ਹੈ। ਹਿਊਮਨ ਰਾਈਟ ਦੇ ਵਿੱਚ ਵੀ ਅਸੀਂ ਐਸ ਐਚ ਓ ਗੰਡਾਖੇੜੀ ਸਾਹਿਬ ਸਿੰਘ ਦੀ ਕੰਪਲੇਂਟ ਦਵਾਂਗੇ, ਜੋ ਧੱਕਾ ਸਾਡੇ ਵਰਕਰ ਨਾਲ ਕੀਤਾ ਹੈ, ਬਿਲਕੁਲ ਨਜਾਇਜ਼ ਧੱਕਾ ਕੀਤਾ ਸਾਡੇ ਵਰਕਰ। ਦੇਖੋ, ਜੇ ਉਹਨਾਂ ਦੀ ਲੜਾਈ ਹੋਈ ਹੈ, ਉਹਨਾਂ ਦੀ ਹੱਥੋਂ ਪਾਈ ਕੋਈ ਨਹੀਂ ਹੋਈ, ਬਹਿਸਬਾਜ਼ੀ ਹੋਈ ਹੈ।
ਵਿਕਾਸ ਜੀ, ਐਸਐਚਓ ਸਾਹਿਬ ਵੱਲੋਂ ਕਿਹਾ ਗਿਆ ਹੈ ਕਿ ਸ਼ਿਕਾਇਤ ਭਾਵੇਂ ਝੂਠੀ ਹੋਏ ਭਾਵੇਂ ਸੱਚੀ ਹੋਏ, ਸ਼ਿਕਾਇਤ ਸਾਡੇ ਕੋਲ ਆਏਗੀ ਤਾਂ ਅਸੀਂ ਕਾਰਵਾਈ ਕਰਾਂਗੇ।
ਦੇਖੋ, ਤੁਹਾਡੇ ਸਾਹਮਣੇ ਹੀ ਕਿਹਾ, ਪ੍ਰੈਸ ਵਾਲਿਆਂ ਦੇ ਸਾਹਮਣੇ ਹੀ ਕਿਹਾ ਨਾ ਕਿ ਸ਼ਿਕਾਇਤ ਝੂਠੀ ਹੋਵੇ ਭਾਵੇਂ ਸੱਚੀ ਹੋਵੇ। ਝੂਠੀ ਸ਼ਿਕਾਇਤ ਤੇ ਇਹਨਾਂ ਨੇ ਸਾਡੇ ਵਰਕਰ ਤੇ ਜੋ ਸੱਤ ਇਕਵੰਜਾ ਦਾ ਪਰਚਾ ਕੀਤਾ।
ਜਦ ਤੁਸੀਂ ਦੇਖਿਆ ਜੀ ਅੰਦਰ ਸਹੀ ਜਵਾਬ ਨਹੀਂ ਦੇ ਪਾਏ ਐਸਐਚਓ ਸਾਹਿਬ।
ਜਵਾਬ ਤਾਂ ਦੇ ਹੀ ਨਹੀਂ ਪਾਣਾ ਸੀ, ਕਿਉਂਕਿ ਸਰਕਾਰ ਦੇ ਪ੍ਰੈਸ਼ਰ ਹੇਠਾਂ ਉਹਨਾਂ ਨੇ ਇਹ ਕੰਮ ਕੀਤਾ।
ਗੁਰਲਾਲ ਦੀ ਬੋਲੀ।
ਸਿਰਫ ਪ੍ਰੋਬਲਮ ਇਹ ਹੈ ਕਿ ਪਿੰਡ ਸਨੋਲੀਆਂ ਤੋਂ ਭਾਰਤੀ ਜਨਤਾ ਪਾਰਟੀ ਨੂੰ ਇਸ ਵਾਰ ਇੱਕ ਸੌ ਸਤਾਨਵੇਂ ਵੋਟਾਂ ਪਈਆਂ ਨੇ, ਬੀਜੇਪੀ ਦੂਜੇ ਨੰਬਰ ਦੀ ਪਾਰਟੀ ਪਿੰਡ ਸਨੋਲੀਆਂ ਤੋਂ ਬਣੀ ਹੈ। ਇਸ ਪ੍ਰੋਬਲਮ ਕਰਕੇ ਸਾਡੇ ਵਰਕਰ ਨੂੰ ਹਰਾਸ ਕੀਤਾ ਜਾ ਰਿਹਾ, ਤੰਗ ਕੀਤਾ ਜਾ ਰਿਹਾ। ਪਰ ਮੈਂ ਦੱਸਣਾ ਚਾਹੂੰਗਾ ਕਿ ਭਾਰਤੀ ਜਨਤਾ ਪਾਰਟੀ ਦਾ ਜੋ ਵਰਕਰ ਹੈ, ਉਹ ਨਾ ਕਦੇ ਕਿਸੇ ਤੋਂ ਡਰਿਆ ਹੈ, ਨਾ ਕਦੇ ਝੁਕਿਆ।
ਸਰ, ਕੀ ਕਹਿਣਾ ਚਾਹੋਗੇ ਜੀ ਜਿਹੜਾ ਤੁਸੀਂ ਪਰਚਾ ਦਿੱਤਾ ਜੀ ਅੱਜ?
ਇਹ ਮੇਨਕਾ ਵਾਈਫ ਆਫ ਗੋਪਾਲ ਸ਼ਰਮਾ ਵਾਸੀ ਪਿੰਡ ਸਨੌਲੀਆਂ ਨੇ ਕੱਲ ਸਾਡੇ ਕੋਲੇ ਕੰਪਲੇਂਟ ਦਿੱਤੀ ਸੀ ਇੱਕ ਪ੍ਰਵੀਨ ਕੁਮਾਰ ਨਾਮ ਦੇ ਲੜਕੇ ਦੇ ਖਿਲਾਫ ਮਾਰਕੁੱਟ ਕਰਨ ਸੰਬੰਧੀ, ਧਮਕੀਆਂ ਦੇਣ ਸੰਬੰਧੀ, ਗਾਲੀ ਗਲੋਚ ਕਰਨ ਸੰਬੰਧੀ, ਜਿਹਦੇ ਸੰਬੰਧ ਚ ਅੱਜ ਪੜਤਾਲ ਦੇ ਸੰਬੰਧ ਚ ਇਹਨਾਂ ਨੂੰ ਬੁਲਾਇਆ ਗਿਆ ਸੀ ਥਾਣੇ, ਦੋਨਾਂ ਧਿਰਾਂ ਨੂੰ।
ਹਾਂਜੀ। ਜੀ ਜੀ ਹੈ ਜੀ।
ਦੋਨੇ ਧਿਰਾਂ ਹਾਜ਼ਰ ਆਈਆਂ ਨੇ, ਜਿੱਥੇ ਇਹਨਾਂ ਦੀ ਕੋਈ ਆਪਸ 'ਚ ਬੈਠ ਕੇ ਕਿਸੇ ਕਿਸਮ ਦੀ ਗੱਲ ਤੇ ਕੋਈ ਗੱਲ ਸਾਬਤ ਨਹੀਂ ਹੋਈ, ਸੌਰੀ ਉਹ ਨਹੀਂ ਹੋਈ, ਤ- ਨਹੀਂ ਬ- ਬਣ ਸਕੀ ਸਹਿਮਤੀ ਕਿ ਕੋਈ ਨਿਪਟ ਸਕੇ।
ਸਾਡੇ ਸਾਹਮਣੇ ਇਹਨਾਂ ਨੇ ਆਪਸ 'ਚ ਇੱਕ ਦੂਜੇ ਨਾਲ ਜ- ਇਹਨੇ ਜ਼ੋਰ ਅਜਮਾਈ ਕੀਤੀ ਹੈ, ਤੈਸ਼ਬਾਜ਼ੀ ਕੀਤੀ ਹੈ ਪ੍ਰਵੀਨ ਜੀ ਨੇ। ਅਸੀਂ ਫੌਰੀ ਇਹ 'ਤੇ ਪ੍ਰੀਵੈਂਟਿਵ ਐਕਸ਼ਨ ਕੀਤਾ ਹੈ, ਕਿਉਂਕਿ ਇਹਦੇ ਪਿੱਛੇ ਸਾਰਾ ਕੁਝ ਜੋ ਹੈ ਉਹ ਇੱਕ ਜ਼ਮੀਨ ਦਾ ਮਾਮਲਾ, ਇਹਨਾਂ ਦਾ ਘਰੇਲੂ ਕੋਈ ਜ਼ਮੀਨ ਦਾ ਆਪਸ 'ਚ ਡਿਸਪਿਊਟ ਹੈ ਬਟਵਾਰੇ ਦੇ ਸੰਬੰਧੀ, ਪਿੱਛੇ ਤੋਂ ਪੁਰਾਣਾ ਚੱਲਿਆ ਹੁੰਦਾ ਸਾਲ ਦੋ ਸਾਲ ਤੋਂ। ਉਹਦੇ ਕਰਕੇ ਹੈ ਕਿ ਕੱਲ੍ਹ ਨੂੰ ਕੋਈ ਇਹੋ ਜਿਹਾ ਇਨਸੀਡੈਂਟ ਨਾ ਵਾਪਰੇ ਜਿਹਦੇ ਕਰਕੇ ਕੋਈ ਤੈਸ਼ 'ਚ ਆ ਕੇ ਕਿਸੇ ਦੇ ਇੱਕ ਦੂਸਰੇ ਦੇ ਕੋਈ ਇਹੋ ਜਿਹੀ ਕੋਈ ਮਿਸਹੈਪਨਿੰਗ ਕਰਨ। ਇਸ ਲਈ ਅਸੀਂ ਇਹ 'ਤੇ ਪ੍ਰੀਵੈਂਟਿਵ ਐਕਸ਼ਨ ਲਿਆ।
ਸਰ, ਦੂਜੀ ਧਿਰ ਨੇ ਕੋਈ ਅ, ਸਬੂਤ ਵਗੈਰਾ ਵੀ ਪੇਸ਼ ਕੀਤਾ ਤੁਹਾਡੇ ਸਾਹਮਣੇ?
ਸਾਡੇ ਕੋਲੇ ਕੰਪਲੇਂਟ ਕੀਤੀ ਹੈ ਜੀ, ਮੈਂ ਵੈਰੀਫਾਈ ਕੀਤਾ ਹੈ ਗੱਲ ਨੂੰ, ਫੈਕਟ ਸਹੀ ਪਾਏ ਗਏ।
ਪ੍ਰਵੀਨ ਜੀ ਵੱਲੋਂ ਸਬੂਤ ਪੇਸ਼ ਕੀਤੇ ਜਾ ਰਹੇ ਉਹਨਾਂ ਵੱਲੋਂ ਹਮਲਾ ਕਰਨ ਦੇ, ਉਹਨਾਂ ਤੇ ਵੀ ਕੋਈ ਕਾਰਵਾਈ ਕਰੋਗੇ?
ਸਰ, ਕਿਹੜੀ
ਇਹ ਮੇਰੇ ਕੋਲੇ ਅਜੇ ਤੱਕ ਕੁਝ ਨਹੀਂ ਕੀਤਾ ਪੇਸ਼। ਤੁਹਾਡੇ ਕੋਲੇ ਕੁਝ ਕੀਤਾ ਹੋਵੇ ਤਾਂ ਮੈਨੂੰ ਪਤਾ ਨਹੀਂ। ਜੇ ਮੈਨੂੰ ਕੰਪਲੇਂਟ ਦੇਣਗੇ ਤਾਂ ਇਹਨਾਂ ਦੀ ਵੀ ਜੋ ਉਸ ਹਿਸਾਬ ਨਾਲ।
ਕਿਹੜੀ ਕਿਹੜੀ ਧਾਰਾ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਸਰ?
ਅਸੀਂ ਤਾਂ ਪ੍ਰੀਵੈਂਟਿਵ ਐਕਸ਼ਨ ਲਿਆ ਜੀ ਇੱਕ ਸੌ ਸੱਤ, ਇੱਕ ਸੌ ਇਕਵੰਜਾ ਸੀ ਆਰ
ਜਿਹੜੀ ਤੁਸੀਂ ਅ, ਇਹਦੀਆਂ ਹਰਕਤਾਂ ਦੱਸ ਰਹੇ ਹੋ, ਇਸ ਦੇ ਤਾਂ ਧਾਰਾਵਾਂ ਬਹੁਤ ਸਾਰੀਆਂ ਲੱਗਦੀਆਂ, ਤੁਸੀਂ ਕੱਟ ਲਾਈ ਹੈ।
ਕੌਣ ਸਾਰੀਆਂ ਧਾਰਾਵਾਂ?
ਤੁਸੀਂ ਕਹਿ ਰਹੇ ਹੋ ਥਾਣੇ ਦੇ ਵਿੱਚ ਵੀ ਉਹ ਉਹਨਾਂ ਨਾਲ ਗਾਲੀ ਗਲੋਚ ਕਰਦਾ ਰਿਹਾ, ਫਲਾਣਾ ਕਰਦਾ ਰਿਹਾ।
ਦੇਖੋ ਦੇਖ- ਦੇਖੋ ਦੇਖੋ ਜੋ ਮੈਨੂੰ ਮੇਰੇ ਕਾਇਦੇ ਕਾਨੂੰਨ ਅਨੁਸਾਰ ਲੱਗਿਆ, ਤੁਸੀਂ ਤੁਹਾਨੂੰ ਜੇ ਮੇਰੇ ਤੋਂ ਵੱਧ ਪਤਾ ਹੋਵੇ ਕਾਨੂੰਨ ਦਾ, ਤੁਸੀਂ ਦੱਸ ਸਕਦੇ ਹੋ।
ਹਾਂਜੀ।
ਜੇ ਮੈਨੂੰ ਲੱਗਿਆ ਕਿ ਫੌਰੀ ਨੁਕਸੇ ਹੋਣ ਦਾ ਖਤਰਾ ਹੈਗਾ ਤੇ ਮੈਂ ਐਕਸ਼ਨ ਲਿਆ ਉਸ ਹਿਸਾਬ ਨਾਲ।
ਨਹੀਂ, ਜਿਹੜਾ ਇਹ ਵਿਕਾਸ ਜੀ ਵੱਲੋਂ ਆਰੋਪ ਲਾਇਆ ਜਾ ਰਿਹਾ ਕਿ ਤੁਸੀਂ ਕਿਸੇ ਪੋਲੀਟੀਕਲ ਪ੍ਰੈਸ਼ਰ ਦੇ ਥੱਲੇ ਪ- ਪਰਚਾ ਦਿੱਤਾ ਉਸ ਹਾਂਜੀ।
ਬਿਲਕੁਲ ਬੇਬੁਨਿਆਦ ਗੱਲ ਹੈ। ਕੋਈ ਇਹ- ਇਹ- ਇਹਦੇ ਚ ਕੋਈ ਅ, ਉਹ ਨਹੀਂ ਹੈਗਾ, ਬਿਲਕੁਲ ਬੇਬੁਨਿਆਦ ਗੱਲ ਹੈ। ਇਹ ਸਪਸ਼ਟ ਗੱਲ ਹੈ ਕਿ ਪ੍ਰੀਵੈਂਟਿਵ ਐਕਸ਼ਨ ਅਸੀਂ ਲਿਆ, ਜ਼ਮੀਨ ਦਾ ਮਾਮਲਾ ਹੈ। ਪਿਛਲੇ ਸਾਲ ਵੀ ਇਹਨੇ ਵੱਲੋਂ ਪਹੀ ਵਾਹੀ, ਕੋਈ ਗੋਹਰ ਕਹਿੰਦੇ ਨੇ ਇੱਥੇ ਜਾਂ ਰਸਤਾ ਕਹਿੰਦੇ ਨੇ ਸਾਂਝਾ, ਇਹਨੇ ਵਾਹਿਆ ਸੀ, ਉਹ ਵੀ ਗੱਲ ਤਸਦੀਕ ਕੀਤੀ ਹੈ ਤੇ ਹੁਣ ਵੀ ਇਹਨਾਂ ਦਾ ਇਸੇ ਪਿੱਛੇ ਹੈ। ਇਹ ਕੱਲ੍ਹ ਮੈਨੂੰ ਖੁਦ ਵੀ ਕਾਗਜ਼ ਦਿਖਾ ਰਿਹਾ ਸੀ ਕਿ ਸਾਡਾ ਜ਼ਮੀਨ ਦਾ ਡਿਸਪਿਊਟ ਹੈ ਤੇ ਪ੍ਰਾਪਰਟੀ ਦੇ ਡਿਸਪਿਊਟ ਤੇ ਕੋਈ ਵੱਡਾ ਹਾਦਸਾ ਹੋਣ ਤੋਂ ਪ੍ਰੀਵੈਂਟਿਵ ਐਕਸ਼ਨ ਲੈਣਾ ਪੁਲਿਸ ਦਾ ਮੋਰਲ ਜਿਹੜਾ ਹੈਗਾ ਅਮ, ਕੰਮ ਹੈਗਾ।
ਸਰ, ਜਿੱਦਾਂ ਤੁਸੀਂ ਦੱਸਿਆ ਕਿ ਵੀ ਤੁਹਾਡੇ ਕੋਲ ਕੋਈ ਸਬੂਤ ਨਹੀਂ ਆਇਆ ਕਿ ਵੀ ਇਹਨਾਂ ਨੇ ਉਹਨਾਂ ਤੇ ਹੱਥਾਪਾਈ ਕੀਤੀ ਹੈ ਤੇ ਤੁਸੀਂ ਇਹ ਕਾਰਵਾਈ ਕਰਤੀ ਹੈ, ਮਤਲਬ ਕੱਲ ਨੂੰ ਕੋਈ ਕੰਪਲੇਂਟ ਕਰੇਗਾ ਤਾਂ ਤੁਸੀਂ ਤੁਰੰਤ ਕਾਰਵਾਈ ਕਰੋਗੇ ਬਿਨਾਂ ਕੋਈ ਜਾਂਚ ਪੜਤਾਲ ਕੀਤੇ?
ਬਿਲ- ਬਿਲਕੁਲ, ਜਦੋਂ ਪੁਲਿਸ ਕੋਲੇ ਕੰਪਲੇਂਟ ਹੁੰਦੀ ਹੈ ਤਾਂ ਉਹਦੀ ਕਾਰਵਾਈ ਬਣਦੀ ਬਣਦੀ ਹੁੰਦੀ ਹੈ ਤੁਰੰਤ। ਪਹਿਲਾਂ ਵੀ ਤੁਰੰਤ ਕਾਰਵਾਈਆਂ ਹੁੰਦੀਆਂ ਨੇ, ਅੱਜ ਵੀ ਹੁੰਦੀਆਂ ਨੇ, ਅੱਗੇ ਵੀ ਹੁੰਦੀਆਂ ਰਹਿੰਦੀਆਂ ਨੇ। ਕੋਈ ਐਦਾਂ ਦੀ ਕਿਸੇ ਕਿਸਮ ਦੀ ਉਹ ਨਹੀਂ ਹੈਗੀ। ਇਹ ਲਾਅ ਦੇ ਵਿੱਚ ਹੈਗਾ ਕਿ ਪਹਿਲਾਂ ਰਜਿਸਟ੍ਰੇਸ਼ਨ, then investigation, ਠੀਕ ਹੈ ਨਾ?
ਸ਼ਿਕਾਇਤ ਝੂਠੀ ਹੋਵੇ ਭਾਵੇਂ ਸੱਚੀ ਹੋਵੇ, ਤੁਸੀਂ ਕਾਰਵਾਈ ਕਰੋਗੇ ਤੁਰੰਤ?
ਹਾਂਜੀ। ਬਿਲਕੁਲ, ਧਾਰਾ ਇੱਕ ਸੌ ਚੁਰੰਜਾ ਸੀ ਆਰ ਪੀ ਸੀ ਇਹ ਕਹਿੰਦੀ ਕਹਿੰਦੀ ਹੈ ਕਿ ਪਹਿਲਾਂ ਆਪਾਂ ਇਹਨੂੰ ਦਰਜ ਕਰੀਏ, ਦਰਜ ਕਰਨ ਦੇ ਨਾਲ ਦੀ ਨਾਲ ਉੱਤੇ ਇਨਵੈਸਟੀਗੇਟ ਕਰੀਏ। ਅਸੀਂ ਇਹਨੂੰ ਇਹਨੇ ਸਾਨੂੰ ਕੰਪਲੇਂਟ ਦਿੱਤੀ, ਅਸੀਂ ਕੰਪਲੇਂਟ ਨੂੰ ਇਨਵੈਸਟੀਗੇਟ ਕਰ ਲਿਆ। ਇਨਵੈਸਟੀਗੇਸ਼ਨ ਦੇ ਵਿੱਚ ਸਾਨੂੰ ਲੱਗਿਆ ਵੀ ਇਹਨੂੰ ਐਕਸ਼ਨ ਲੈਣਾ ਬਣਦਾ ਇੱਕ ਸੌ ਸੱਤ ਇਕਵੰਜਾ ਸੀ ਆਰ ਪੀ ਸੀ ਦੇ ਤਹਿਤ, ਅਸੀਂ ਉਹ ਲੈ ਲਿਆ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।